ਦਾ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਜੁੜਨ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਔਰ ਤੁਹਾਡਾ ਸਾਰਿਆਂ ਦਾ ਜੀ ਆਇਆਂ ਆਖਦੇ ਹਾਂ। ਹੁਣ ਇੱਕੋ ਹੀ ਹੈ, ਕਹਿੰਦੇ ਜੇ ਤੁਰੀਏ ਤੇ ਫਿਰ ਖੜਾਕ ਹੋਣਾ ਚਾਹੀਦਾ ਹੈ। ਹੁਣ ਪਤਾ ਲੱਗੇ ਵੀ ਜਿਨ੍ਹਾਂ ਜਿਨ੍ਹਾਂ ਨੇ ਅੱਜ ਜੁਆਇਨਿੰਗ ਕੀਤੀ ਹੈ, ਉਹਨਾਂ ਉਹਨਾਂ ਦੀਆਂ ਵਾਰਡਾਂ ਦੇ ਵਿੱਚ, ਉਹਨਾਂ ਉਹਨਾਂ ਦੇ ਬੂਥਾਂ ਦੇ ਵਿੱਚ ਵਾਕਈ ਜੇ ਜੁਆਇਨਿੰਗ ਹੋਈ ਹੈ ਤੇ ਮੈਚ ਸਾਰਾ ਇੱਕ ਤਰਫਾ ਹੋ ਗਿਆ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ, ਮਿਹਰਬਾਨੀ।
ਸੇਵਕਪਾਲ ਜੀ।
ਆਮ ਆਦਮੀ ਪਾਰਟੀ ਇਨਕਲਾਬ।
ਹੁਣ ਮੈਂ ਸੇਵਕਪਾਲ ਜੀ ਨੂੰ ਬੇਨਤੀ ਕਰਾਂਗਾ।
ਇਕੱਠੀਆਂ ਕਰਾ ਦਈਏ ਤੇ ਪਹਿਲਾਂ ਲੇਡੀਜ਼ ਇਕੱਠੀ ਕਰਾ
ਇੱਕ ਵਾਰੀ ਸਾਰੀ। ਪੂਜਾ ਭਰਦਵਾਜ ਜੀ।
ਆਮ ਆਦਮੀ ਪਾਰਟੀ ਜਿੰਦਾਬਾਦ। ਇਨਕਲਾਬ
ਜਿੰਦਾਬਾਦ। ਪੁਸ਼ਮਾ ਸਿੰਗਲਾ ਜੀ, ਪੁਸ਼ਮਾ ਸਿੰਗਲਾ ਜੀ।
ਲਓ ਜੀ ਬਾਪੂ ਜੀ, ਕਰਾਓ। ਲਓ, ਲਓ, ਕਰਾਓ ਜੀ। ਆਓ ਜੀ ਮੈਡਮ, ਆਓ ਜੀ, ਆਓ, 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 ਆਓ। ਆਮ ਆਦਮੀ ਪਾਰਟੀ ਜਿੰਦਾਬਾਦ। ਇਨਕਲਾਬ
ਜਿੰਦਾਬਾਦ। ਸੁਲਕਸ਼ਾ ਗਾਬਾ ਜੀ।
ਆਓ ਜੀ ਅੱਗੇ।
ਸੁਲਕਸ਼ਨਾ ਗਾਬਾ, ਸੁਲਕਸ਼ਨਾ ਗਾਬਾ ਜੀ।
ਆਮ ਆਦਮੀ ਪਾਰਟੀ ਜਿੰਦਾਬਾਦ। ਇਨਕਲਾਬ
ਜਿੰਦਾਬਾਦ। ਮਾਨਿਅਲ ਜੀ, ਮਾਨਿਅਲ।
ਤਰੀਕੇ ਦੇ ਨਾਲ ਪੰਜਾਬ ਚੋਂ ਕਿੰਨੀ ਆਂਦੀ ਹੋਊ? 5 ਕਿਲੋ, 7 ਕਿਲੋ, 10 ਕਿਲੋ ਡਰੋਨ ਦੇ ਥਰੂ। ਤੇ ਗੁਜਰਾਤ ਚੋਂ ਕਿੰਨੀ ਆਉਂਦੀ ਆ? 3000 ਕਿਲੋ ਇਕੱਠੀ ਹੋ, 3000 ਕਿਲੋ। ਔਰ ਆਂਦੀ ਕਾਹਦੇ ਰਾਹੀਂ ਆ? ਸਮੁੰਦਰ ਦੇ ਸ਼ਿਪ ਦੇ ਵਿੱਚ। ਤੇ ਬਦਨਾਮ ਪੰਜਾਬ, ਸਾਡੇ ਤਾਂ ਸਾਰਾ ਨੈਸ਼ਨਲ ਜਿਹੜਾ ਗੋਦੀ ਦਾ ਮੀਡੀਆ ਹੈ, ਸਾਡੇ ਤਾਂ ਉਹ ਵੀ ਪਿੱਛੇ ਪਿਆ ਰਹਿੰਦਾ ਪੰਜਾਬ ਨੂੰ ਬਦਨਾਮ ਕਰਨ ਦੇ ਵਿੱਚ। ਸੋ ਅਸੀਂ ਹਰ ਉਸ ਪੰਜਾਬੀ ਸਾਡੇ ਮੀਡੀਆ ਦੀ ਕਦਰ ਕਰਦੇ ਆ, ਇੱਜ਼ਤ ਕਰਦੇ ਆ, ਜਿਹੜਾ ਅੱਜ ਪੰਜਾਬ ਦਾ ਪੁੱਤ ਬਣ ਕੇ ਸੇਵਾ ਕਰਨ ਲੱਗਿਆ ਹੋਇਆ। ਤੇ ਜਿਹੜੇ ਕੇਂਦਰ 'ਚ ਬੈਠ ਕੇ ਪੰਜਾਬ ਦੀ ਬਦਨਾਮੀ ਕਰਨ ਲੱਗੇ ਹੋਏ ਨੇ, ਜਿਹੜੇ ਕੇਂਦਰ 'ਚ ਬੈਠ ਕੇ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ, ਅਸੀਂ ਇਹ ਵੀ ਇੱਕ ਲੜਾਈ ਹੈ ਜਿਹੜੀ ਉਹਨਾਂ ਦੇ ਨਾਲ ਲੜਨ ਲੱਗੇ ਹੋਏ ਆ। ਪੰਜਾਬ ਸੂਰਬੀਰਾਂ ਦੀ ਧਰਤੀ ਹੈ, ਪੰਜਾਬ ਯੋਧਿਆਂ ਦੀ ਧਰਤੀ ਹੈ। ਪੰਜਾਬ ਨੇ ਜਦੋਂ ਕਿਤੇ ਜ਼ਰੂਰਤ ਪਈ ਆ, ਪੰਜਾਬ ਨੇ ਆਪਣਾ ਬੜਾ ਪੁੱਤ ਬਣ ਕੇ ਫਰਜ਼ ਨਿਭਾਇਆ ਭਾਰਤ ਦਾ।